ਕਰਕਰ ਲਾਪਰੀ ਸੇ ਖੁਜੀਪੁਰ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਹਰ ਪ੍ਰਭਾਵਤ ਜਿਹੜੇ ਪਿੰਡ ਭੋਏ ਨੇ ਸਾਡੇ ਨਾਲ ਕੁਝ ਜਿਹੜੇ ਲੋਕ ਨੇ ਇੱਥੋਂ ਦੇ ਪਹੁੰਚੇ ਨੇ ਕੁਝ ਰਸਤਾ ਲੈ ਕੇ ਆਏ ਨੇ ਕੀ ਗੱਲਬਾਤ ਸਾਰੀ ਕਰਦੇ ਨਾ ਜਾਣਦੇ ਸਾਹਿਬ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਹੜਾ ਬਾਬਾ ਜੀ ਪਹਿਲਾਂ ਪਿੰਡ ਮੇਰਾ ਵੀਰ ਜੀ ਪਿੰਡ ਪਿੰਡ ਪੂਰਵਾਲ ਅਰਾਈਆਂ ਜੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਤੇ ਸਾਡੇ ਇਧਰ ਰਿਸ਼ਤੇਦਾਰ ਦੇ ਸਾਡੀ ਮਾਸੀ ਜੀ ਹੁਣੀ ਵੀ ਜੇ ਤੇ ਸਾਡੀ ਸਿਸਟਰ ਵਿਆਹੀ ਜੇ ਗੱਗੜਾ ਪਿੰਡ ਰਮਦਾਸ ਤੋਂ ਅੱਗੇ ਜੇ ਬਿਲਕੁਲ ਤੁਸੀਂ ਦੇ ਉੱਪਰ ਤੇ ਉਹਨਾਂ ਨਾਲ ਸਾਡੀ ਤਿੰਨ ਚਾਰ ਦਿਨ ਸਾਨੂੰ ਪਹਿਲਾਂ ਦੱਸ ਦੇ ਕਿ ਉਹਨਾਂ ਦੇ ਬੱਚੇ ਬਿਮਾਰ ਨੇ ਕੱਚੇ ਕੋਠੇ ਉਹਨਾਂ ਦੇ ਵਿਚਾਰਾਂ ਦੇ ਸਾਨੂੰ ਉਹਨਾਂ ਦੀ ਟੈਨਸ਼ਨ ਆ ਕਿ ਰਾ ਬੋਨਾਂ ਨੂੰ ਸੇਵ ਰੱਖੇ ਪਤਾ ਨਹੀਂ ਵੀ ਕੀ ਬਣਿਆ ਕੀ ਨਹੀਂ ਉਹਨਾਂ ਨਾਲ ਨਹੀਂ ਪ੍ਰਸ਼ਾਸਨ ਵੱਲੋਂ ਤਾਂ ਮੈਡੀਸਨ ਦਾ ਜਾਂ ਹਰ ਚੀਜ਼ ਦਾ ਮਹਾਇਆ ਕਰਾਉਂਦੇ ਜੇ ਟੂਲ ਫਰੀ ਨੰਬਰ ਕੀਤੇ ਗਏ ਨੇ ਨੀ ਨੰਬਰ ਕੀਤੇ ਗਏ ਜੇ ਉਹਨਾਂ ਦੇ ਫੋਨ ਹੀ ਬੰਦ ਹੋ ਗਏ ਸਾਨੂੰ ਪਤਾ ਨਹੀਂ ਉਹਨਾਂ ਕੋਲ ਮਤਲਬ ਹਾਂਜੀ ਸੰਪਰਕ ਸਾਡਾ ਉਹਨਾਂ ਨਾਲ ਟੁੱਟ ਗਿਆ ਸਾਨੂੰ ਪਤਾ ਨਹੀਂ ਉਹਨਾਂ ਵਾਸਤੇ ਮੈਡੀਸਨ ਪਹੁੰਚ ਰਹੀ ਹੈ ਜਾਂ ਰਾਸ਼ਨ ਪਹੁੰਚ ਰਿਹਾ ਹੈ ਕਿਹੜਾ ਪਿੰਡ ਹੈ ਫੇਰ ਇੱਕ ਵਾਰੀ ਦੁਬਾਰਾ ਰਿਪੀਟ ਕਰਾ ਦੇ ਪਾਜੀ ਪਿੰਡ ਉਹਨਾਂ ਦਾ ਗੱਗਰੀ ਜੇ ਰਮਜ਼ਾਸ ਦੇ ਕੋਲ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਮੇਰੇ ਸਿਸਟਰ ਉਹਨਾਂ ਦੀ ਉੱਥੇ ਵਾਏ ਨੇ ਕਿੰਨੇ ਪਿੰਡ ਨੇ ਸਾਡੇ ਦੋ ਪਿੰਡ ਜਿਹਦੇ ਨਾਲ ਸਾਡਾ ਸੰਪਰਕ ਰੜ ਗਿਆ ਉਹਨਾਂ ਦਾ ਫੋਨ ਵੀ ਨਹੀਂ ਤਿੰਨ ਦਿਨ ਹੋ ਗਏ ਸਾਡੀ ਗੱਲ ਨਹੀਂ ਹੋ ਰਹੀ ਉਹਨਾਂ ਨਾਲ ਅਸੀਂ ਉਹਨਾਂ ਵਾਸਤੇ ਕੁਝ ਰਾਸ਼ਨ ਜਾਂ ਸਿਲੰਡਰ ਲੈ ਕੇ ਆਏ ਆ ਆਪਣੀ ਗੱਡੀ ਤੇ ਹੁਣ ਇਤੋਂ ਅੱਗੇ ਸਾਡੇ ਕੋਲ ਜਾ ਨਹੀਂ ਜਾ ਰਿਹਾ ਅੱਗੇ ਪਾਣੀ ਬਹੁਤ ਜ਼ਿਆਦਾ ਜੇ ਮਤਲਬ ਤੁਹਾਨੂੰ ਜਿਹੜੀ ਜ਼ਿਆਦਾ ਮੁਸ਼ਕਲ ਉਹਨਾਂ ਤੱਕ ਜਿਹੜੀ ਪਹੁੰਚਣ ਚੋਂ ਆ ਰਹੀ ਸਾਨੂੰ ਮੁਸ਼ਕਲ ਉਹਨਾਂ ਕੋਲ ਪਹੁੰਚਣ ਦੀ ਵੀ ਹੋ ਰਹੀ ਹੈ ਬਾਕੀ ਸਾਡਾ ਕੰਟੈਕਟ ਨਹੀਂ ਹੋ ਰਿਹਾ ਕਮ ਸਕਾਮ ਫੋਨ ਦੇ ਨਾਲ ਸਾਡੀ ਗੱਲਬਾਤ ਉਹਨਾਂ ਨਾਲ ਹੋ ਜੇ ਤਾਂ ਸਾਨੂੰ ਸਿਰਫਾ ਤਸੱਲੀ ਹੋ ਜੇ ਸਾਡੇ ਜੀ ਜਿਹੜੇ ਪਰਿਵਾਰ ਆ ਸਾਡਾ ਸੇਵ ਆ ਹੁਣ ਹੁਣ ਜ ਤੇ ਕਾਰ ਇਥੋਂ ਜਾਣੀ ਬੜੀ ਮੁਸ਼ਕਲ ਜਹੀ ਸਮਾਨ ਉਹਨਾਂ ਤੱਕ ਨਹੀਂ ਪਹੁੰਚਾ ਸਕਦੇ ਅਸੀਂ ਆਏ ਹੈ ਕਿ ਚਲੋ ਉਹਨਾਂ ਦਾ ਹਾਲਚਾਲ ਪੁੱਛ ਕੇ ਆਉਂਦੇ ਆ ਪਰ ਇਥੋਂ ਸਾਡੇ ਵੱਸ ਬਹੁਤ ਮੁਸ਼ਕਲ ਹੋ ਗਿਆ ਜੀ ਸਾਨੂੰ ਬਹੁਤ ਟੈਨਸ਼ਨ ਆ ਜਿੰਨਾ ਚਿਰ ਸਾਡੀ ਉਹਨਾਂ ਨਾਲ ਗੱਲਬਾਤ ਨਹੀਂ ਹੁੰਦੀ ਤੇ ਉਹਨਾਂ ਚਿਰ ਤੇ ਭਾਜੀ ਟੈਨਸ਼ਨ ਹੀ ਜਿੰਨਾ ਚਿਰ ਕੀ ਕੀ ਮੰਗ ਰੱਖਦੇ ਜਿਹੜੇ ਪ੍ਰਸ਼ਾਸਨ ਨੇ ਇਦਾਂ ਤੇ ਜਿਹੜੇ ਮਤਲਬ ਪ੍ਰਬੰਧ ਕੀਤਾ ਸੀ ਕਰ ਮੰਗ ਆਈ ਪ੍ਰਸ਼ਾਸਨ ਅਗੇ ਕਰਦੇ ਆ ਕਿ ਤਿੰਨ ਚਾਰ ਦਿਨ ਹੋ ਗਏ ਇਸ ਹਾਫ ਤੋਂ ਆਈ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਉਹਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਲੋਕ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨ ਉਹਤੇ ਰਾਸ਼ਨ ਤੇ ਪਚਾਰਿਆ ਖਾਣ ਪੀਣ ਵਾਸਤੇ ਉਹਨਾਂ ਨੂੰ ਮਿਲ ਰਿਹਾ ਸਭ ਕੁਝ ਨਹੀਂ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜਾ ਮਾਨਸਾਬ ਸਰਕਾਰ ਵੱਲੋਂ ਆਪਾਂ ਹੈਲੀਕਾਪਟਰ ਜਿਹੜਾ ਐਸੇ ਬੰਦੇ ਦੇ ਫਸੇ ਨੇ ਹਰਪਰੋ ਤੋਂ ਉਹਨਾਂ ਨੂੰ ਰੈਸਕਿਊ ਕਰਨਾ ਤੇ ਲਾਇਆ ਟੀਮਾਂ ਲੱਗੀਆਂ ਨੇ ਸਾਰੇ ਮਤਲਬ ਕਈ ਮਤਲਬ ਵਿਭਾਗ ਲੱਗੇ ਨੇ ਕੋਈ ਕਹਿ ਰਹੇ ਮਤਲਬ ਰੈਸਕਿਊ ਨਹੀਂ ਹੋ ਰਿਹਾ ਨਹੀਂ ਰੈਸਕਿਊ ਹੋ ਰਿਹਾ ਜੇ ਮਤਲਬ ਬਾਹਰ ਨਹੀਂ ਅਜੇ ਆ ਰਹੇ ਨਾ ਕੋਈ ਬਾਹਰ ਨਹੀਂ ਕਿਸੇ ਨੂੰ ਉਹ ਆਰੇ ਉੱਥੇ ਰਾਸ਼ਨ ਪਹੁੰਚਾਰੇ ਆ ਹਰ ਚੀਜ਼ ਪਹੁੰਚਦੀ ਉਹਨਾਂ ਕੋਲ ਪਿੰਡਾਂ ਦੇ ਬਾਹਰ ਨਹੀਂ ਆਉਂਦੇ ਨੇ ਨਹੀਂ ਕਹਿੰਦੇ ਵੀ ਨਹੀਂ ਉਹਨਾਂ ਕੋਲ ਸੁਵਿਧਾ ਹੈ ਨਹੀਂ ਜਿਹੜੇ ਕਿ ਉਹ ਬਾਹਰ ਲਿਆ ਕੇ ਉਹਨਾਂ ਨੂੰ ਕੱਟਣਗੇ ਸਾਡੇ ਪਿੰਡ ਨੂੰ ਕਿਨੂ ਕਿਨੂ ਕੱਢਣਗੇ ਪਰ ਇੰਨੀ ਪ੍ਰਸ਼ਾਸਨ ਕੋਲ ਸੁਵਿਧਾ ਹੈ ਨਹੀਂ ਨੀ ਕਿਸ ਤਿਆ ਨਹੀਂ ਗਿਆ ਤੇ ਪਿੰਡਾਂ ਦੇ ਪਿੰਡ ਨਹੀਂ ਕੱਟ ਸਕਦੇ ਉਹ ਪ੍ਰਸ਼ਾਸਨ ਨੂੰ ਇਹ ਆ ਵੀ ਥੋੜਾ ਜਿਹਾ ਧਿਆਨ ਰੱਖਣ ਇੱਧਰ ਇਸ ਚੀਜ਼ ਦਾ ਕਿ ਤਿੰਨ ਚਾਰ ਦਿਨ ਤੋਂ ਬੱਚੇ ਨੇ ਛੋਟੇ ਛੋਟੇ ਹੁਣ ਤੇ ਕਾਫੀ ਦਿਨ ਹੋ ਗਏ ਜੇ ਅੱਜ ਤੱਕ ਹੁਣ ਤੱਕ ਬਾਹਰ ਕੱਢਣੇ ਚਾਹੀਦੇ ਉਹ ਪਹਿਲਾਂ ਜਿਹੜੀ ਤੁਹਾਡੀ ਗੱਲ ਹੋਈ ਦੋ ਤਿੰਨ ਦਿਨ ਪਹਿਲਾਂ ਮਤਲਬ ਕਿੜੀ ਦੁੱਧ ਦੀ ਬੱਚੇ ਨੂੰ ਛੋਟੇ ਛੋਟੇ ਕੋਈ ਦੱਸਣ ਦੇ ਜੋ ਦੁੱਧ ਦੀ ਜਾਂ ਹੋਰ ਕਿਸੇ ਚੀਜ਼ ਦੀ ਦਿੱਕਤ ਦਾ ਸਾਡੇ ਕਿੰਨੀ ਬਾਹਰ ਦਿੱਕਤ ਆ ਰਹੀ ਹੈ ਨਹੀਂ ਦਿੱਕਤਾਂ ਤੋਂ ਉਹਨਾਂ ਨੂੰ ਕਾਫੀ ਆ ਗਈ ਉਹਨਾਂ ਦਾ ਡੰਗਰ ਵਾਸ਼ਾ ਜੇ ਟਰੈਕਟਰ ਟਰਾਲੀਆਂ ਵਿਚਾਰੇ ਡੰਗੜ ਵੀ ਉਹਨਾਂ ਦੇ ਰੁੜ ਗਏ ਸਾਡੀ ਜਿਤਨੇ ਪਹਿਲੇ ਦਿਨ ਆਫਤਾਈ ਹੋਤਨ ਗੱਲ ਹੋਈ ਉਹਨਾਂ ਦੀ ਕਹਿੰਦੇ ਕਿ ਮਤਲਬ ਪਾਣੀ ਚੜ ਗਿਆ ਸੀ ਕੋਠਿਆਂ ਤੇ ਚੜ ਗਿਆ ਕੋਠੇ ਵੀ ਬਿਲਕੁਲ ਉਹ ਤੁਸੀਂ ਦੇ ਉੱਤੇ ਪਿੰਡਾਂ ਗੱਗਰ ਪਿੰਡ ਜੇ ਤੇ ਉਸ ਤੋਂ ਬਾਅਦ ਉਸ ਦਿਨ ਰਾਤ ਦੀ ਗੱਲ ਹੋਈ ਉਹਨਾਂ ਦੇ ਫੋਨ ਫਾਨ ਬੰਦ ਹੋ ਗਏ ਉਸ ਤੋਂ ਉਹ ਦੱਸ ਰਹੇ ਵੀ ਬਿਮਾਰਾਂ ਹੀ ਇੱਕ ਦੋ ਤਿੰਨ ਪਹਿਲਾਂ ਵਾਹੇ ਉਹਨਾਂ ਨੂੰ ਕਿਹਾ ਵੀ ਤੁਸੀਂ ਬਾਹਰ ਆ ਜਾਓ ਕਿ ਇਦਾਂ ਦੀ ਸੰਭਾਵਨਾ ਖਰਾਬ ਚੱਲਦੀ ਹੈ ਉਹ ਆਏ ਨਹੀਂ ਕਹਿੰਦੇ ਕੋਈ ਗੱਲ ਨਹੀਂ ਹੁਣ ਤੁਹਾਡੇ ਕੋਲ ਜਿਹੜੀ ਮੈਡੀਸਿਨ ਬੱਚਾ ਤੋਂ ਬਿਮਾਰ ਦੱਸ ਰਹੇ ਲਿਆਂਦੀ ਕਿ ਮੈਡੀਸਿਨ ਅਸੀਂ ਲਿਆਂਦੀਆਂ ਜੀ ਗੱਡੀ ਦੇ ਵਿੱਚ ਪਿਆ ਸਾਡੇ ਹੁਣ ਅੱਗੇ ਜਾਏ ਨਹੀਂ ਜਾ ਰਿਹਾ ਜੀ ਹਾਂ ਜਿਹੜੀ ਪਛਾਣ ਦੀ ਦਿੱਕਤ ਆ ਰਹੀ ਹੈ ਗੱਡੀਆਂ ਅੱਗੇ ਜਾਣੀ ਨਹੀਂ ਦੀਆਂ ਹੁਣ ਰਮਦਾਸ ਪਿੰਡ ਕਾਫੀ ਦੂਰ ਜਿੱਥੋਂ ਜਾ ਕੇ ਜਾਣਾ ਬਹੁਤ ਮੁਸ਼ਕਲ ਉਹ ਪ੍ਰਸ਼ਾਸਨ ਨੂੰ ਵੀ ਜਿਹੜੀ ਇਹਨਾਂ ਦੇ ਕਾਫੀ ਜਿਹੜੇ ਤਿੱਖੇ ਜਿਹੜੇ ਸਵਾਲ ਕੀਤੇ ਨੇ ਜਿਹੜੀ ਪਿੰਡ ਵਾਲਿਆਂ ਵੱਲੋਂ ਜਾਂ ਸਜੋਗਿਆਂ ਨਾਲ ਤੇ ਟੀਮਾਂ ਵੱਲੋਂ ਜਿਹੜੀਆਂ ਵਕ ਵਕ ਰਸਤਾ ਜਿਹੜੀਆਂ ਆਪਣੇ ਪਰਿਵਾਰ ਕੇ ਬੱਚੇ ਉਹਨਾਂ ਨੂੰ ਲਿਆਂਦੀਆਂ ਜਰੂਰ ਜਾ ਰਹੀਆਂ ਨੇ ਪਰ ਦਿੱਕਤ ਜਿਆਦੀ ਇਹ ਆ ਰਹੀ ਉਹਨਾਂ ਤੱਕ ਪਹੁੰਚਣ ਲਈ ਨਾ ਤਾਂ ਇਹਨਾਂ ਦੇ ਕੋਲ ਕੋ ਕਿਸ਼ਤੀਆਂ ਨੇ ਨਾ ਜਿਹੜੇ ਇਹਨਾਂ ਦੇ ਵਾਹਨ ਨੇ ਉੱਥੋਂ ਤੱਕ ਪਹੁੰਚ ਸਕਦੇ ਨੇ ਉਹ ਪ੍ਰਸ਼ਾਸਨੋਂ ਜਿਹੜੀਆਂ ਪ੍ਰਾਈਵੇਟ ਟੀਮਾਂ ਨੇ ਜਾਂ ਕੋਈ ਦੰਦ ਦੀ ਟੀਮਾਂ ਨੇ ਇਹਨਾਂ ਤੱਕ ਜਿਹੜੀ ਰਾਬਤਾ ਕਰਨ ਉਹ ਇਹ ਆਪਣੇ ਜਿਹੜੇ ਲੋੜੀਂਦਾ ਸਮਾਨ ਉਹਨਾਂ ਤੱਕ ਜਿਹੜਾ ਪਹੁੰਚਾ ਸਕਣ